ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਤਰਨਤਾਰਨ ਦੇ ਜਿੰਨੇ ਵੀ ਆਗੂ ਸਾਹਿਬਾਨ ਨੇ, ਲੀਡਰ ਸਾਹਿਬਾਨ, ਕਿਉਂਕਿ ਉਹਨਾਂ ਨੇ ਮਿਹਨਤ ਕਰਕੇ ਆਮ ਆਦਮੀ ਪਾਰਟੀ ਦਾ ਜਿਹੜਾ ਬੂਟਾ ਲਾਇਆ ਸੀ, ਅੱਜ ਉਹ ਵੱਡਾ ਰੁੱਖ ਬਣ ਗਿਆ। ਉਸ ਰੁੱਖ ਦੀ ਅਸੀਂ ਸਾਰੇ ਛਾਵੇਂ ਬੈਠੇ ਆ ਤੇ ਅੱਜ ਆ ਜਿਹੜਾ ਇਕੱਠ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੱਡਾ ਹਜੂਮ, ਇਹ ਅੱਜ ਤੈਅ ਕਰਤਾ ਇਸ ਹਜੂਮ ਨੇ, ਹਰਮੀਤ ਸਿੰਘ ਸੰਧੂ ਘੱਟ ਤੋਂ ਘੱਟ 20 ਤੋਂ 25 ਹਜ਼ਾਰ ਦੀ ਲੀਡ ਤੇ ਜਿੱਤੂਗਾ। ਇਹ ਜਿਹੜਾ ਇਕੱਠ ਆ, ਇਹਦੇ ਪਿਆਰ ਤੋਂ, ਇਹਦੇ ਸਤਿਕਾਰ ਤੋਂ ਇਹ ਸਾਰਾ ਕੁਝ ਸਾਬਤ ਹੁੰਦਾ ਪਿਆ। ਅੱਜ ਸਾਡੇ ਮਹਿਬੂਬ ਨੇਤਾ ਸ਼੍ਰੀ ਅਰਵਿੰਦ ਕੇਜਰੀਵਾਲ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹ ਇੱਥੇ ਸੰਗਤਾਂ ਦੇ ਨਾਲ ਆਪਦੇ ਵਿਚਾਰ ਸਾਂਝੇ ਕਰਨ ਲਈ ਆ ਰਹੇ ਆ। ਤੇ ਆ ਜਿਹੜਾ ਤੁਸੀਂ ਇਕੱਠ ਵੇਖਦੇ ਪਏ ਜੇ, ਰੋਡ ਜਾਮ ਹੋਏ ਪਏ ਆ, ਵੱਡੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੱਡਾ ਇਕੱਠ ਆ। ਇਹ ਜਿਹੜਾ ਸੈਲਾਬ ਆ, ਇਹ ਜਿਹੜਾ ਹਜੂਮ ਆ, ਇਹ ਜਿਹੜੀ ਸੰਗਤ ਆ, ਇਹਦੇ ਤੋਂ ਪਤਾ ਲੱਗਦਾ ਕਿ ਲੋਕ ਸਰਦਾਰ ਭਗਵੰਤ ਸਿੰਘ ਮਾਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਕਿੰਨਾ ਪਿਆਰ ਕਰਦੇ ਆ, ਉਹਨਾਂ ਦੇ ਕੰਮਾਂ ਨੂੰ ਕਿੰਨਾ ਸਲਾਹੁੰਦੇ ਆ। ਇਹ ਜਿਹੜਾ ਵੱਡਾ ਇਕੱਠ ਆ, ਇਹਦੇ ਤੋਂ ਸਾਰਾ ਕੁਝ ਸਾਫ਼।
ਭੁੱਲਰ ਸਾਹਿਬ, ਇਸ ਜਿਮਨੀ ਚੋਣ ਮੌਕੇ ਬੜੇ ਮੰਗ ਪੱਤਰ ਵੀ ਮਿਲੇ ਨੇ ਪਾਰਟੀ ਨੂੰ, ਕੀ ਭਰੋਸਾ ਦਿਵਾਉਣਾ ਚਾਹੁੰਦੇ? ਉਹਨਾਂ ਦੇ ਵੀ ਬੱਚੇ ਨੇ, ਬੜਾ ਉਹਨਾਂ ਦੇ ਵਿੱਚ ਰੋਸ ਹੈ ਕਿ ਸਾਡੀਆਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ।
ਜਿਹੜੇ ਜੈਨੂਅਨ ਮੁੱਦੇ ਨੇ, ਉਹ ਸਾਰੇ ਸਰਦਾਰ ਭਗਵੰਤ ਸਿੰਘ ਮਾਨ ਨੇ ਪਹਿਲਾਂ ਵੀ ਹੱਲ ਕੀਤੇ ਆ, ਆਉਣ ਵਾਲੇ ਸਮੇਂ 'ਚ ਵੀ ਹੱਲ ਕਰਾਂਗੇ। ਉਹਦੇ ਵੇਖੋ ਸਾਡੀ ਸੇਵਾ ਲੱਗੀ ਆ, ਸਾਡਾ ਫਰਜ਼ ਆ ਜਿਹੜੇ ਜੈਨੂਅਨ ਮਸਲੇ ਆ ਉਹਨਾਂ ਦਾ ਹੱਲ ਕਰੀਏ ਤੇ ਜਿਹੜੇ ਸਾਡੇ ਪਰਿਵਾਰ ਦੇ ਮੁਲਾਜ਼ਮ ਨੇ, ਉਹ ਸਾਡੇ ਪਰਿਵਾਰ ਨੇ, ਸਾਡੇ ਭੈਣਾਂ ਭਰਾ ਨੇ, ਉਹਨਾਂ ਦੇ ਹੱਕੀ ਮੰਗਾਂ ਨੂੰ ਅਸੀਂ ਪੂਰਾ ਕਰੀਏ ਤੇ ਉਹ ਮਾਣ ਨਾਲ ਕਹਿਣ ਵੀ ਇਹ ਸਾਡੀ ਸਰਕਾਰ ਹੈ, ਇਹ ਸਾਡੇ ਭੈਣਾਂ ਭਰਾ ਨੇ।
ਭੁੱਲਰ ਸਾਹਿਬ, ਜਿੰਨੇ ਵੀ ਸੈਲਫੀਆਂ ਲੈ ਰਹੇ ਨੇ, ਜਿੰਨੇ ਪਿਆਰ ਕਰ ਰਹੇ ਨੇ, ਜਿੰਨੇ ਪਹੁੰਚੇ ਨੇ, ਉਹਨਾਂ ਨੂੰ ਕੀ ਸੁਨੇਹਾ ਕਿ ਹੁਣ ਵੋਟਾਂ ਵੀ ਪਾ ਦਿਓ?
ਦੇਖੋ, ਆ ਤੁਹਾਂ ਵੇਖਿਆ ਹੀ ਆ, ਮੈਂ ਕੋਈ ਆਪਣੇ ਆਪ ਨੂੰ ਮੰਤਰੀ ਨਹੀਂ ਸਮਝਦਾ। ਮੈਂ ਸਮਝਦਾ ਮੰਤਰੀ ਮੇਰੇ ਭਰਾ ਨੇ, ਮੇਰੀਆਂ ਭੈਣਾਂ ਮੰਤਰੀ ਨੇ, ਮੇਰੀਆਂ ਮਾਵਾਂ, ਮੇਰੇ ਬਜ਼ੁਰਗ ਮੰਤਰੀ ਨੇ। ਲਾਲਜੀਤ ਭੁੱਲਰ ਸੇਵਾਦਾਰ ਆ, ਲਾਲਜੀਤ ਭੁੱਲਰ ਸੇਵਾਦਾਰ ਬਣ ਕੇ ਚੱਲਦਾ। ਤੇ ਜਿਹੜੇ ਆ ਮੇਰੇ ਨਾਲ ਸੈਲਫੀਆਂ ਮੇਰੇ ਪਰਿਵਾਰਕ ਮੈਂਬਰ ਲੈਂਦੇ ਪਏ ਆ, ਤੇ ਮੈਂ ਇਹਨਾਂ ਨੂੰ ਪਿਆਰ ਕਰਦਾ, ਇਹ ਮੈਨੂੰ ਪਿਆਰ ਕਰਦੇ ਆ। ਤੇ ਮੈਂ ਤੇ ਉਹ ਪਰਮਾਤਮਾ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ, ਜਿਹੜੀਆਂ ਸਰਕਾਰਾਂ ਆ, ਤਾਜ ਤਖਤ ਆ, ਇਹ ਤੇ ਬਾਬੇ ਨਾਨਕ ਦੇ ਵਾਸ ਆ। ਮੈਂ ਇਹੋ ਬੇਨਤੀ ਕਰੂੰਗਾ ਇਹਨਾਂ ਭਰਾਵਾਂ ਨੂੰ ਵੀ ਜਿਵੇਂ ਪਿਆਰ ਦਿੰਦੇ ਹੋ ਤੇ ਜਿਵੇਂ ਪਿਆਰ ਲੈਂਦੇ ਹੋ, ਐਵੇਂ ਹੀ ਆਪਣਾ ਪਿਆਰ ਬਣਿਆ ਰਵੇ, ਕੁਦਰਤ ਮਿਹਰਬਾਨ ਰਵੇ ਇਸੇ ਤਰ੍ਹਾਂ ਹੀ, ਤੇ ਮੈਂ ਸੇਵਾ ਕਰਦਾ ਰਵਾਂ। ਨਹੀਂ, ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ। ਨਹੀਂ ਕਿਸੇ ਵੀ ਬਰਾਦਰੀ ਬਾਰੇ ਇਵੇਂ ਦੇ ਲਫ਼ਜ਼ ਜਾਂ ਕੋਈ ਬਿਆਨ ਜਿਹਦੇ ਨਾਲ ਕੰਟਰੋਵਰਸੀ ਪੈਦਾ ਹੋਵੇ। ਪਰ ਕਈ ਵਾਰ ਨਾ ਬੰਦਾ ਉਲਝ ਜਾਂਦਾ ਪਰਿਵਾਰ ਦੀ ਕਿਸੇ ਗੱਲ 'ਚ, ਜਾਂ ਕੋਈ ਘਰ ਦਾ ਕਲੇਸ਼ ਜਾਂ ਕੋਈ ਪਾਰਟੀ ਦਾ ਕਲੇਸ਼ ਜਾਂ ਕੋਈ ਵਰਕਰਾਂ ਦੇ ਨਾਲ ਕੋਈ ਤਲਖੀ ਹੋਈ ਹੁੰਦੀ ਆ, ਉਹ ਜਦੋਂ ਬੰਦਾ ਆਪ ਉਲਝਿਆ ਹੋਵੇ ਨਾ, ਕਈ ਵਾਰ ਉਸ ਉਲਝਣ ਦੇ ਵਿੱਚ ਬੰਦਾ ਉਲਝ ਕੇ ਗਲਤ ਬਿਆਨ ਦੇ ਬਹਿੰਦਾ, ਉਹ ਮੁੜ ਕੇ ਪਛਤਾਉਂਦਾ। ਤੇ ਹਰ ਬੰਦਾ ਹੀ ਆ, ਜਦੋਂ ਕੋਈ ਗਲਤ ਬਿਆਨ ਨਿਕਲ ਜਾਂਦਾ ਨਾ, ਹਰ ਬੰਦਾ ਪਛਤਾਉਂਦਾ। ਪਰ ਮੈਂ ਆਪਣੇ ਤੇ ਵੀ ਇਹ ਗੱਲ ਨਾਲ ਹੀ ਲਾਗੂ ਕਰਦਾ ਵੀ ਪਹਿਲਾਂ ਬੋਲਣ ਤੋਂ 100 ਵਾਰਾਂ ਤੋਲਣਾ ਚਾਹੀਦਾ। ਤੇ ਦੇਖੋ, ਸਾਡੇ ਭੈਣਾਂ ਭਰਾ ਨੇ ਸਾਰੇ ਪਰਿਵਾਰ, ਤੇ ਜੇ ਕੋਈ ਗੱਲ ਨਿਕਲਦੀ ਵੀ ਆ ਨਾ, ਭਾਵੇਂ ਕਿਸੇ ਬਰਾਦਰੀ ਬਾਰੇ, ਸਾਨੂੰ ਸਾਰਿਆਂ ਨੂੰ ਉਹਦਾ ਦੁੱਖ ਹੁੰਦਾ ਆ, ਕਿਉਂਕਿ ਹੈਗੇ ਤੇ ਸਾਡੇ ਹੀ ਪਰਿਵਾਰ ਨੇ, ਸਾਡੇ ਹੀ ਭੈਣਾਂ ਭਰਾ ਨੇ। ਬਾਕੀ ਬੂਟਾ ਸਿੰਘ ਜੀ, ਸਰਦਾਰ ਬੂਟਾ ਸਿੰਘ ਜੀ, ਜਿਨ੍ਹਾਂ ਨੇ ਉਹਨਾਂ ਸਮਿਆਂ ਦੇ ਵਿੱਚ ਉੱਚ ਵਿੱਦਿਆ ਪ੍ਰਾਪਤ ਕੀਤੀ ਜਦੋਂ ਮੈਨੂੰ ਉਮੀਦ ਆ ਵੀ ਬਹੁਤ ਘੱਟ ਲੋਕ ਪੜ੍ਹਦੇ ਸੀ, ਬਹੁਤ ਘੱਟ ਮਾਪੇ ਬੱਚਿਆਂ ਨੂੰ ਸਕੂਲੇ ਭੇਜਦੇ ਸੀ, ਤੇ ਉੱਚ ਵਿੱਦਿਆ ਉਹਨਾਂ ਹਾਸਲ ਕੀਤੀ। ਸਰਦਾਰ ਬੂਟਾ ਸਿੰਘ ਹੋਣਾਂ ਨੇ ਸਾਡਾ ਪੰਜਾਬੀਆਂ ਦਾ ਨਾਂ ਉੱਚਾ ਕੀਤਾ, ਸਾਡੇ ਮਾਝੇ ਵਾਲਿਆਂ ਦਾ, ਮਾਲਵੇ ਵਾਲਿਆਂ ਦਾ, ਦੁਆਬੇ ਵਾਲਿਆਂ ਦਾ ਪੂਰੀ ਦੁਨੀਆ 'ਚ ਸਿਰ ਉੱਚਾ ਕੀਤਾ, ਕਿਉਂਕਿ ਭਾਰਤ ਦਾ ਗ੍ਰਹਿ ਮੰਤਰੀ ਬਣਨਾ ਬੜੀ ਵੱਡੀ ਗੱਲ, ਉਹ ਵੀ ਉਹਨਾਂ ਸਮਿਆਂ 'ਚ ਜਦੋਂ ਬੰਦੇ ਨੂੰ ਸਿਆਸਤ ਦੇ ਊੜੇ ਆੜੇ ਬਾਰੇ ਨਹੀਂ ਸੀ ਸਾਡੇ ਵਰਗਿਆਂ ਨੂੰ ਪਤਾ। ਉਹਨਾਂ ਸਮਿਆਂ ਦੇ ਵਿੱਚ ਸਰਦਾਰ ਬੂਟਾ ਸਿੰਘ ਹੋਣੀਂ ਦੇਸ਼ ਦੀ ਸੇਵਾ ਕਰਦੇ ਰਹੇ, ਪੰਜਾਬ ਦੀ ਸੇਵਾ ਕਰਦੇ ਰਹੇ। ਬਹੁਤ ਵੱਡਾ ਯੋਗਦਾਨ ਸਰਦਾਰ ਬੂਟਾ ਸਿੰਘ ਹੋਣਾਂ ਦਾ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ।